ਮੈਂ ਤਾਂ ਇਹ ਕਹਿੰਦਾ ਵੀ ਆਪਾਂ ਪਿਛਲੇ ਜਨਮ 'ਚ ਕੋਈ ਚੰਗੇ ਕਰਮ ਹੀ ਕੀਤੇ ਆ, ਜਿਹੜੀ ਐਡੀ ਸਿਆਣੀ ਤੇ ਸੁਚੱਜੀ ਆਪਾਂ ਨੂੰ ਨੂੰਹ ਮਿਲੀ।
ਹਾਂ, ਦੇਖ ਲੈ ਕਿੰਨੀ ਆਗਿਆਕਾਰੀ ਹੈ, ਕਿਸੇ ਕੰਮ ਤੋਂ ਮੱਥੇ ਵੱਟ ਨਹੀਂ ਪਾਉਂਦੀ।
ਨਾ ਕੰਮ ਦੀਆਂ ਤਾਂ ਨੇਰੀਆਂ ਲਿਆ ਦਿੰਦੀ ਹੈ।
ਹੈਂ, ਰੋਟੀ ਪਾਣੀ ਦਾ ਪਤਾ ਹੀ ਨਹੀਂ ਲੱਗਦਾ ਕਿਹੜੇ ਵੇਲੇ ਬਣਾ ਕੇ ਰੱਖ ਦਿੰਦੀ ਹੈ।
Gagan ਪੁੱਤ, ਹਰਜੀਤ ਨੂੰ ਫੋਨ ਲਾਉਣਾ ਸੀ, ਕਿੱਥੇ ਉਹ?
ਹਾਂਜੀ ਬਾਪੂ ਜੀ।
ਮੈਂ ਕਿਹਾ ਹਰਜੀਤ ਨੂੰ ਫੋਨ ਲਾਉਣਾ ਸੀ ਪੁੱਤ, ਕਿੱਥੇ ਉਹ, ਘਰੇ ਨਹੀਂ ਆਇਆ?
ਅੱਛਾ, ਮੈਂ ਕੋਈ ਨਾ ਉਹਨਾਂ ਨੂੰ ਮੈਂ ਫੋਨ ਕਰ ਦਿੰਦੀ ਹਾਂ, ਮੈਂ ਬੁਲਾ ਲੈਂਦੀ ਹਾਂ।
ਹਾਂ ਹਾਂ, ਠੀਕ ਹੈ ਮੇਰਾ ਸ਼ੇਰ।
ਕਿਆ
ਬਸ ਇੱਕ ਹਰਜੀਤ ਦਾ ਹੀ ਫਿਕਰ ਮਾਰਦਾ ਹੈ।
ਹੂੰ, ਕੋਈ ਕੰਮ ਕਾਰ ਮਿਲ ਜੇ ਉਹਨੂੰ ਚੰਗਾ।
ਵੀ ਜੇ ਹਾਂ।
ਹੈਲੋ।
ਹੈਲੋ, ਹਾਂਜੀ, ਮੈਂ ਕਹਿੰਦੀ ਸੀ ਵੀ ਰੋਟੀ ਪਾਣੀ ਬਣੀ ਪਈ ਆ, ਤੁਸੀਂ ਆ ਜਾਂਦੇ।
ਹਾਂ, ਆ ਗਿਆ ਮੈਂ ਮੈਂ ਰਸਤੇ 'ਚ ਹੀ ਹਾਂ ਬਸ, ਮੈਂ ਆ ਕੇ ਰੋਟੀ ਖਾਣਾ।
ਅੱਛਾ ਠੀਕ ਹੈ, ਠੀਕ ਹੈ, ਹਾਂ ਆ ਜਾਓ, ਟਾਈਮ ਨਾਲ ਹੀ ਆ ਜਾਓ।
ਕੀ ਕਹਿੰਦਾ ਪੁੱਤ?
ਬਾਪੂ ਜੀ ਉਹ ਕਹਿੰਦੇ ਨਾ ਬਸ ਮੈਂ ਦਸ ਕੁ ਮਿੰਟ ਤੱਕ ਇੱਥੋਂ ਤੁਰਦਾ ਵੀ ਅ, ਤੂੰ ਰੋਟੀ ਪਾਣੀ ਬਣਾ ਲੈ। ਮੈਂ ਕਿਹਾ ਰੋਟੀ ਪਾਣੀ ਤਾਂ ਕਦੋਂ ਦਾ ਬਣਿਆ ਪਿਆ, ਬਸ ਤੁਸੀਂ ਆ ਜਾਓ।
ਲੈ
ਠੀਕ ਹੈ,
ਸੱਚ ਮੇਰੀ ਗੱਲ ਸੁਣੋ, ਤੁਸੀਂ ਵੀ ਹੁਣ ਮੂੰਹ ਹੱਥ ਧੋ ਲਓ, ਰੋਟੀ ਖਾ ਲੈਂਦੇ ਕਿ ਉਹਨਾਂ ਦੇ ਆਇਆਂ ਦੀ ਖਾਓਗੇ?
ਚੁੱਪ ਖਾ ਲੈਨੇ ਪੁੱਤ ਜੇ ਬਣੀ ਪਈ ਤਾਂ।
ਹਾਂਜੀ ਹਾਂਜੀ, ਆ ਜਾਓ।
ਖਾ ਲੈਂਦੇ ਧੀਏ ਅਸੀਂ। ਹਾਂ, ਆ ਗਈ।
ਕਿਉਂ?
ਲੈ ਦੇਖ ਲੈ, ਪਤਾ ਹੀ ਨਹੀਂ ਲੱਗਣ ਦਿੰਦੀ ਕੰਮ ਦਾ, ਕਿਹੜੇ ਵੇਲੇ ਕੰਮ ਕਰ ਲੈਂਦੀ ਹੈ।
ਸਹੀ ਗੱਲ ਆ।
ਨਾਲੇ ਮੈਂ ਇਹਨੂੰ ਕਿੰਨੀ ਵਾਰੀ ਕਿਹਾ ਵੀ ਪੁੱਤ ਆਪਾਂ ਕੰਮ ਵੰਡ ਕੇ ਕਰ ਲਿਆ ਕਰਾਂਗੇ, ਸਾਰਾ ਦਿਨ ਤੂੰ ਨਾ ਲੱਗੀ ਰਿਹਾ ਕਰ।
ਤੇ ਹੋਰ ਮੈਂ ਤਾਂ ਕਹਿੰਦਾ ਜਿੰਨਾ ਇਹ ਤੈਨੂੰ ਕੰਮ ਨੂੰ ਹੱਥ ਨਹੀਂ ਲਾਉਣ ਦਿੰਦੀ, ਕਿਤੇ ਮੰਜੇ ਤੇ ਬੈਠੀ ਬੈਠੀ ਤੂੰ ਉਂਝ ਨਾ ਬਿਮਾਰ ਹੋ ਜੀ।
ਹੋਰ ਤਾਂ ਹੀ ਤਾਂ ਮੈਂ ਕਹਿਨੀ ਹੈ, ਪਰ ਕਹਿ ਦਿੰਦੀ ਆ, ਨਹੀਂ ਮੰਮੀ ਜੀ ਤੁਸੀਂ ਮੰਜੇ ਤੇ ਹੀ ਬੈਠੀ ਰਿਹਾ ਕਰੋ, ਮੈਂ ਕਿਹੜਾ ਥੱਕਦੀ ਆ ਕੰਮ ਕਰਦੀ, ਆਪਦਾ ਤਾਂ ਕੰਮ ਹੈ।
ਚੱਲ ਫਿਰ ਵੀ ਆ ਭਾਂਡੇ ਟਿੰਡੇ ਦਾ ਕੰਮ ਨਾ ਤੂੰ ਆਪ ਸਾਂਭ ਲਿਆ ਕਰ, ਐਵੇਂ ਕਿਤੇ ਮੰਜੇ ਤੇ ਬੈਠੀ ਬੈਠੀ ਜੋੜ ਨਾ ਆਪਦੇ ਚੜਾ ਕੇ ਬਹਿ ਜੀ, ਫਿਰ ਕਿਤੇ ਲੈ ਕੇ ਤੁਰਿਆ ਫਿਰੂ ਤੈਨੂੰ ਮੈਂ।
ਇਹ ਵੀ ਗੱਲ ਠੀਕ ਹੈ ਤੁਹਾਡੀ। ਚੱਲ ਕੋਈ ਨਾ, ਕੰਮ ਤਾਂ ਮੈਂ ਵੰਡ ਕੇ ਹੀ ਕਰ ਲੈਣੀ ਹੁੰਨੀ ਐ, ਉਹ ਵੀ ਕਰ ਲੈਣੀ ਐ, ਪਰ ਮੈਂ ਹੁਣ ਇਹਨੂੰ ਕਹਿ ਦਿਆ ਕਰੂੰ ਵੀ Gagan ਪੁੱਤ ਤੂੰ ਬਾਹਲਾ ਨਾ ਲੱਗੀ ਰਿਹਾ ਕਰ, ਜਿਹੜਾ ਕੰਮ ਮੈਥੋਂ ਹੁੰਦਾ ਉਹਨਾਂ ਕੁ ਮੈਂ ਕਰ ਲਿਆ ਕਰੂੰਗੀ, ਉਹਦੇ ਦਿਲ 'ਚ ਨਾ ਆਊਗੀ।
ਹਾਂ ਨਾਲੇ ਉਹਦੇ ਦਿਲ 'ਚ ਨਾ ਆਊਗੀ ਕੁਝ।
ਬਸ ਇੱਕ ਆਹ ਹਰਜੀਤ ਦਾ ਹੀ ਫਿਕਰ ਲੈ ਕੇ ਬੈਠਾ ਹੈ।
ਚੱਲ ਕੋਈ ਨਹੀਂ, ਤੂੰ ਐਵੇਂ ਨਾ ਫਿਕਰ ਕਰਿਆ ਕਰ, ਆਪੇ ਸੱਚੇ ਪਾਤਸ਼ਾਹ ਭਲੇ ਕਰੂਗਾ।
ਆਏ
ਚਲੋ।
ਤਾਂ ਗਰਮੀ ਵੀ ਬਹੁਤ ਆ ਯਾਰ, ਬੱਸ ਹੋ ਗਈ, ਸਾਈਕਲ ਵੀ ਨਹੀਂ ਚੱਲ ਰਿਹਾ। ਇੰਨੀ ਅੱਗ ਕਦੇ ਨਹੀਂ ਪਈ ਜਿੰਨੀ ਗਰਮੀ ਐਤਕੀ ਪੈ ਰਹੀ ਆ। ਭੁੱਖ ਵੀ ਬਹੁਤ ਲੱਗੀ ਹੈ, ਪਿਆਸ ਵੀ ਬਹੁਤ ਲੱਗੀ ਹੈ, ਕਿਤੇ ਪਾਣੀ ਵੀ ਦਿੰਦਾ ਵੀ ਪਾਣੀ ਪੀ ਲਈਏ। ਆ ਰੋਜ਼ ਕੰਮ ਲੱਭਣ ਜਾਂਦਾ ਗਾ, ਕੰਮ ਹੀ ਨਹੀਂ ਕਿਤੇ ਮਿਲਦਾ। ਕਿਤੇ ਕੰਮ ਮਿਲ ਜੇ ਤਾਂ ਰੋਜ਼ ਰੋਜ਼ ਆਉਣ ਜਾਣਾ ਮੁੱਕ ਜੇ। ਚਲ ਓਏ ਮਨਾ।
ਚੱਕਦਾ ਭਾਂਡੇ ਜੇ ਕਿੱਥੇ ਉਹ ਔਖੀ ਹੋਊਗੀ।
ਖਾ ਲਿਓ ਬਾਪੂ ਰੋਟੀ।
ਹਾਂ ਪੁੱਤ, ਖਾ ਲਈ। ਤੂੰ ਵੀ ਛਕ ਲੈਂਦਾ, ਇੰਨਾ ਦੇਰ ਕਿੱਥੋਂ ਆਇਆ?
ਮੈਂ ਬਾਪੂ ਕੰਮ ਪੁੱਛਣ ਗਿਆ ਸੀ, ਤਿੰਨ ਚਾਰ ਜਗ੍ਹਾ ਤੇ ਜਾਇਆ।
ਬਣਿਆ ਕੰਮ?
ਨਾ, ਹਲੇ ਤਾਂ ਕਿਤੇ ਨਹੀਂ ਬਣਿਆ।
ਚੱਲ ਕੋਈ ਨਹੀਂ, ਬਣ ਜੂਗਾ ਕੋਈ ਨਹੀਂ ਆਪੇ। ਮੈਂ ਵੀ ਕਰਦਾ ਕਿਤੇ ਪਤਾ।
ਹਾਂ ਬਾਪੂ, ਜੇ ਕੋਈ ਤੇਰੀ ਜਾਣ ਪਛਾਣ ਚਾਹੀਦਾ ਤੂੰ ਪੁੱਛ ਲੈ ਕਿਸੇ ਨੂੰ।
ਦੇਖਦਾ ਪੁੱਤ, ਜਾਂ ਰੋਟੀ ਖਾ ਲਾ ਫਿਰ ਤੂੰ ਵੀ।
ਰੋਟੀ ਤਾਂ ਖਾ ਲੈਂਦੇ ਹਾਂ।
ਬਹੂ ਵੀ ਭੁੱਖੀ ਬੈਠੀ ਹੈ ਤੈਨੂੰ ਉਡੀਕਦੀ।
ਕੋਈ ਗੱਲ ਨਹੀਂ, ਦਿਨ ਪਰ ਦਿਨ ਹਾਲਾਤ ਮਾੜੇ ਹੋਈ ਜਾਂਦੇ ਨੇ।
ਉਹ ਨਾ ਮੈਂ ਨਾ ਟੈਨਸ਼ਨ ਲੈ ਮੇਰਾ ਸ਼ੇਰ, ਆਪੇ ਰੱਬ ਭਲੀ ਕਰੂਗਾ।
ਉਹ ਤਾਂ ਠੀਕ ਆ ਬਾਪੂ, ਪਰ ਫਿਰ ਵੀ ਫਿਕਰ ਤਾਂ ਹੁੰਦਾ ਹੀ ਆ।
ਹਿੰਮਤ ਨਹੀਂ ਹਾਰੀ ਦੀ ਪੁੱਤ।
ਚੱਲ ਮੈਂ ਖਾ ਲਾਂ ਰੋਟੀ।
ਖਲਾ ਖਲਾ ਮੇਰਾ ਸ਼ੇਰ। ਸੱਚਾ ਪਾਤਸ਼ਾਹ ਵਾਹਿਗੁਰੂ। ਦੇਖਾਂ ਕਿਤੇ।
Gagan, Gagan, ਕੀ ਗੱਲ, ਅੱਜ ਵੀ ਸੌਂ ਗਈ ਇੱਥੇ?
ਹਾਂਜੀ। ਬਸ ਵੈਸੇ ਹੀ ਮੈਨੂੰ ਨਾ ਉਹੀ ਦਿਮਾਗ 'ਤੇ ਟੈਨਸ਼ਨ ਜਿਹੀ ਬਣੀ ਪਈ ਆ, ਉਹਦੇ ਕਰਕੇ ਮੈਨੂੰ ਇਹ ਸੁਸਤੀ ਜਿਹੀ ਪੈ ਗਈ, ਮੈਂ ਪੈ ਗਈ।
ਤੈਨੂੰ ਕਾਹਦੀ ਟੈਨਸ਼ਨ ਹੋ ਗਈ?
ਲਾਹੌਰ ਹੁਣ ਟੈਨਸ਼ਨ ਹੀ ਆ, ਘਰ ਦਾ ਨਹੀਂ ਕੁਛ ਬਣਦਾ ਹੈਗਾ।
ਉਹ ਟੈਨਸ਼ਨ ਨਾ ਲੈ, ਸਭ ਕੁਝ ਬਣ ਜੂਗਾ। ਇਹ ਕੋਈ ਟਾਈਮ ਹੀ ਹੁੰਦਾ ਗਾ।
ਸੱਚ ਮੈਂ ਨਾ ਮੈਂ ਤੈਨੂੰ ਐਂ ਕਹਿੰਦੀ ਸੀ ਵੀ ਜੇ ਮੈਂ ਕੋਈ ਕੋਰਸ ਕਰ ਲੈਂਦੀ।
ਕੋਰਸ ਕਾਹਦਾ ਕਰੇਂਗੀ ਤੂੰ?
ਕੋਈ ਵੀ ਕਰ ਲੂੰਗੀ, ਕੋਰਸ ਕਰ ਲੂੰਗੀ, ਕੋਈ ਨੌਕਰੀ ਮਿਲ ਜੂਗੀ। ਨੌਕਰੀ ਦੇ ਨਾਲ ਆਪਣੇ ਘਰ ਨੂੰ ਥੋੜ੍ਹਾ ਮੋਟਾ ਹੰਦਾ ਲੱਗ ਜੂਗਾ, ਕਿਸੇ ਪਾਸੋਂ ਚਾਰ ਪੈਸੇ ਆਉਣ ਲੱਗ ਜਾਣਗੇ।
Gagan, ਕੋਰਸ ਤਾਂ ਤੂੰ ਕਰ ਲੇਂਗੀ, ਪਰ ਯਾਰ ਕੋਰਸ ਵਾਸਤੇ ਪੈਸੇ ਵੀ ਤਾਂ ਚਾਹੀਦੇ ਨੇ। ਤੈਨੂੰ ਤਾਂ ਪਤਾ ਹੀ ਹੈ ਆਪਣੇ ਘਰ ਦੇ ਹਾਲਾਤ ਪਹਿਲੇ ਨਾਜ਼ੁਕ ਹੋਏ ਪਏ ਨੇ, ਅਤੇ ਮੇਰੇ ਕੋਲ ਵੀ ਇੰਨੀ ਕਿੰਨੀ ਕਮਾਈ ਹੈ, ਕੰਮ ਛੇਤੀ ਛੇਤੀ ਮੈਨੂੰ ਮਿਲਦਾ ਨਹੀਂ ਅਤੇ ਪੈਸਾ ਹੱਥ 'ਚ ਟਿਕਦਾ ਨਹੀਂ। ਜੇ ਪੈਸਾ ਹੋਊਗਾ ਤਾਂ ਹੀ ਕੋਰਸ ਕਰੇਂਗੀ ਨਾ।
ਨਹੀਂ, ਮੈਂ ਨਾ ਬਹੁਤ ਸੁਣਿਆ ਹੈ ਨਾ, ਕਈ ਕੁੜੀਆਂ ਨੇ ਵੀ ਜਿਹੜੀਆਂ ਨਾ ਕੋਰਸ ਕਰਕੇ ਉਹਨਾਂ ਨੂੰ ਨਾਲ ਦੀ ਨਾਲ ਨੌਕਰੀ ਮਿਲ ਜਾਂਦੀ ਹੈ। ਔਰ ਕੋਈ ਇਹ ਕੋਰਸ ਨੇ ਨਾ ਜਿਹੜੇ ਜ਼ਿਆਦਾ ਮਹਿੰਗੇ ਵੀ ਨਹੀਂ ਹੈਗੇ, ਘੱਟ ਪੈਸਿਆਂ ਦੇ ਵਿੱਚ ਹੀ ਸਰ ਜਾਂਦਾ। ਵੀ ਐਂ ਆ ਵੀ ਚਲੋ ਮੇਰੀ ਪੜ੍ਹਾਈ ਕੀਤੀ ਦਾ ਕੋਈ ਤਾਂ ਫਾਇਦਾ ਹੋਵੇ। ਜੇ ਮੈਂ ਤੁਹਾਡੀ ਨਹੀਂ ਹੈਲਪ ਕਰੂੰਗੀ ਤਾਂ ਹੋਰ ਕੀ ਕਰੂੰਗੀ ਫਿਰ?
ਉਹ ਤਾਂ ਗੱਲ ਤੇਰੀ ਠੀਕ ਹੈ, ਤੂੰ ਕੋਰਸ ਕਰ ਲੇਂਗੀ ਤਾਂ ਚੰਗੀ ਗੱਲ ਹੈ। ਮੈਂ ਵੀ ਚਾਹੁੰਦਾ ਕਿ ਤੂੰ ਕੋਰਸ ਕਰ ਲੈ, ਪਰ ਯਾਰ ਮੈਨੂੰ ਆਹੀ ਡਰ ਮਾਰਦਾ ਤੂੰ ਕੋਰਸ ਨਾਲ ਪੰਗਾ ਲੈ ਲੈ, ਇੱਧਰੋਂ ਆਪਣੇ ਕੋਲ ਹੱਥ 'ਚ ਪੈਸਾ ਨਾ ਆਵੇ।
ਨਹੀਂ ਨਹੀਂ, ਮੈਨੂੰ ਪਤਾ, ਮੈਂ ਇੱਕ ਦੋ ਜਣਿਆਂ ਨੂੰ ਜਾਣਦੀ ਹਾਂ, ਘੱਟ ਰੇਟ ਦੇ ਵਿੱਚ ਨਾ ਕੋਰਸ ਕਰਵਾਉਂਦੇ ਆ ਔਰ ਉਹ ਪੱਕੀ ਗਰੰਟੀ ਲੈਂਦੇ ਵੀ ਕੋਰਸ ਕਰਨ ਸਾਰ ਨਾਲ ਦੀ ਨਾਲ ਨੌਕਰੀ ਮਿਲ ਜੂਗੀ। ਮੈਂ ਕਹਿੰਦੀ ਹਾਂ ਤੁਹਾਨੂੰ ਵੀ ਦੇਖੀ ਬੇਬੇ ਬਾਪੂ ਵੀ ਵਿਚਾਰੇ ਹੈ ਨਾ ਕਿੰਨਾ ਕੁ ਟਾਈਮ ਕਮਾਈ ਜਾਣਗੇ, ਨਾਲੇ ਤੁਸੀਂ ਤਾਂ ਦੇਖੋ ਤੁਸੀਂ ਫਿਰੀ ਜਾਂਦੇ ਹੋ, ਨਾ ਕੋਈ ਕੰਮ ਮਿਲਦਾ, ਨਾ ਲੈਣਾ ਨਾ ਦੇਣਾ, ਘਰ ਦੇ ਵਿੱਚ ਰਾਸ਼ਨ ਦਾ ਔਖਾ ਹੋ ਜਾਂਦਾ ਆਪਾਂ ਨੂੰ, ਸਾਰੇ ਪਾਸੇ ਔਖਾ ਹੀ ਹੋਇਆ ਪਿਆ। ਜੇ ਆਪਾਂ ਦੋ ਜਣੇ ਕੰਮ ਕਰਾਂਗੇ ਮਿਲ ਕੇ ਤਾਂ ਘਰ ਦੀ ਜ਼ਿੰਮੇਵਾਰੀ ਤਾਂ ਸਾਂਭ ਲਾਂਗੇ।
ਇਹ ਤਾਂ ਤੇਰੀ ਸੋਚ ਚੰਗੀ ਹੈ Gagan, ਚੱਲ ਕੋਈ ਗੱਲ ਨਹੀਂ, ਮੈਂ ਪਹਿਲਾਂ ਬਾਪੂ ਨਾਲ ਗੱਲ ਕਰਦਾ, ਬਾਕੀ ਗੱਲ ਆਪਾਂ ਫੇਰ ਕਰਾਂਗੇ।
ਹਾਂ, ਤੁਸੀਂ ਬਾਪੂ ਜੀ ਨਾਲ ਗੱਲ ਕਰ ਲਓ। ਤੇ ਲੈ, ਗੱਲਾਂ ਗੱਲਾਂ ਦੇ ਵਿੱਚ ਮੈਂ ਤਾਂ ਤੁਹਾਨੂੰ ਰੋਟੀ ਦੇਣਾ ਹੀ ਭੁੱਲ ਗਈ, ਬੁਲਾਇਆ ਕਿਹੜੇ ਕੰਮ ਵਾਸਤੇ ਸੀ। ਤੁਸੀਂ ਬੈਠੋ, ਮੈਂ ਰੋਟੀ ਬਣਾ ਕੇ ਲੈ ਕੇ ਆਉਣੀ ਆ, ਉਹ ਪਾ ਕੇ ਲੈ ਕੇ ਆਉਣੀ ਆ ਸੱਚ।
ਚੱਲ ਕੋਈ ਨਹੀਂ, ਬਾਹਲਾ ਨਾ ਉਲਝਿਆ ਕਰ, ਜਿੰਨਾ ਬੰਦਾ ਸੋਚੀ ਜਾਂਦਾ ਨਾ ਉਨੇ ਉਲਝ ਜਾਂਦਾ। ਗੱਲ ਤਾਂ Gagan ਦੀ ਵੀ ਠੀਕ ਹੈ, ਪਰ ਅੱਜ ਕੱਲ੍ਹ ਪੈਸੇ ਤੋਂ ਬਿਨਾਂ ਕੁਛ ਨਹੀਂ ਬਣਦਾ। ਚਾਹੇ ਕੋਈ ਨਵਾਂ ਕੰਮ ਕਰਨਾ, ਚਾਹੇ ਕੋਈ ਕੋਰਸ ਕਰਨਾ, ਪੈਸਾ ਤਾਂ ਜਿੰਨਾ ਹੋਵੇ ਨਾ ਉਨਾ ਹੀ ਥੋੜ੍ਹਾ ਵਾ। ਮੈਨੂੰ ਤਾਂ ਐਂ ਲੱਗਦਾ ਅੱਜ ਕੱਲ੍ਹ ਪੜ੍ਹਨਾ ਲਿਖਣਾ ਵੀ ਨਾ ਸ਼ਰਾਫ ਹੀ ਹੈ ਬੰਦੇ ਦਾ। ਬੰਦਾ ਪੜ੍ਹ ਲਿਖ ਤਾਂ ਲੈਂਦਾ, ਅੱਗੇ ਨੌਕਰੀਆਂ ਨਹੀਂ ਮਿਲਦੀਆਂ, ਫਿਰ ਬੇਰੁਜ਼ਗਾਰ ਬੰਦੇ ਮੇਰੇ ਵਾਂਗੂ ਦਿਹਾੜੀਆਂ ਕਰਨ 'ਤੇ ਮਜਬੂਰ ਹੋ ਜਾਂਦੇ ਆ। ਚਲੋ ਮੌਜ ਆ ਉਹਦੀ, ਜਿਹੜਾ ਉਹਨੂੰ ਠੀਕ ਲੱਗਦਾ।
ਆ ਲਓ ਜੀ, ਰੋਟੀ ਖਾ ਲਓ।
ਹਾਂ ਆ ਗਿਆ।
ਲੈ
ਮੇਰੇ ਸਾਲੇ ਲੋਕਾਂ ਦਾ ਜਮਾ ਸਰਿਆ ਪਿਆ ਵੀ ਜੇ ਤੈਨੂੰ ਲੋੜ ਹੈ ਤੇ ਪੁੱਛ ਕੇ ਲੈ ਜਾਓ ਚਾਰ ਪਾਥੀਆਂ, ਰਾਤ ਫੇਰ ਕੋਈ ਲੈ ਗਿਆ।
ਹਰਜੀਤ ਦੇ ਬਾਪੂ, ਚੋਰ ਭਲਾ ਪੁੱਛੂਗਾ ਵੀ ਸਾਨੂੰ ਆਹ ਚੀਜ਼ ਚਾਹੀਦੀ ਹੈ? ਤੂੰ ਵੀ ਹੱਦ ਕਰੀ ਜਾਂਦਾ। ਕੋਈ ਗੱਲ ਨਹੀਂ, ਆ ਸੁੱਕੀਆਂ ਪਾਥੀਆਂ ਜਿਹੜੀਆਂ ਹੋਰ ਪਾ ਕੇ ਤੈਨੂੰ ਮੈਂ ਲਿਪ ਦੂੰਗੀ, ਧਰ ਲੈ।
ਹਾਂ, ਇਹ ਠੀਕ ਰਹੂਗਾ।
ਹਾਂ, ਲੈ ਜਾਣ ਦੇ ਜੇ ਕੋਈ ਲੈ ਕੇ ਜਾਂਦਾ, ਚਾਰ ਪਾਥੀਆਂ ਨਾਲ ਕੋਈ ਘਾਟਾ ਨਹੀਂ ਪੈਂਦਾ, ਬਥੇਰੀਆਂ ਪਾਥੀਆਂ ਮੈਂ ਪੱਥ ਰੱਖੀਆਂ।
ਓਏ ਉਹ ਤਾਂ ਗੱਲ ਠੀਕ ਆ, ਪਰ ਬੰਦਾ ਪੁੱਛ ਲੇ ਤੇ ਚੱਲ ਆਪਾਂ ਕਿਹੜਾ ਨਾ ਕਰਨੀ ਹੈ।
ਹਾਂ ਲੈ, ਅੱਜ ਕੱਲ ਟਾਈਮ ਹੈਗਾ ਪੁੱਛਣਾ, ਅਗਲਾ ਕਹੂਗਾ ਜੇ ਪੁੱਛਾਂਗੇ ਕਿ- ਕਿਹੜਾ ਦੇਣਗੇ, ਚੋਰ ਨੂੰ ਠੀਕ ਹੈ।
ਇਹ ਤਾਂ
ਲੈ
ਓ ਬਾਪੂ,
ਹਾਂ ਪੁੱਤ,
ਮੈਂ ਤੁਹਾਨੂੰ ਘਰੇ ਦੇਖਿਆ, ਤੁਸੀਂ ਉਰੇ ਫਿਰਦੇ ਹੋ।
ਉਹ ਮੈਂ ਤੇਰੀ ਬੇਬੇ ਦੇ ਨਾਲ ਇੱਥੇ ਹੱਥ ਵਟਾਉਣ ਆ ਗਿਆ, ਵਿਹਲਾ ਬੈਠਾ ਸੀ, ਮੈਂ ਕਿਹਾ ਚੱਲ ਕਿਵੇਂ
ਅੱਛਾ, ਆਹ ਕਿਵੇਂ ਘਰ ਆਇਆ ਭੰਨਿਆ ਪਿਆ?
ਚੱਲ ਕੋਈ ਲੈ ਗਿਆ ਚੋਰੀ ਕਰਕੇ, ਮੈਂ ਤਾਂ ਅੱਗੇ ਨੂੰ ਕਹੀ ਜਾਂਦਾ।
ਤੇਰਾ ਪਿਓ ਗਾਲਾਂ ਦੇਈ ਜਾਂਦਾ ਹੈ। ਮੈਂ ਆਖਿਆ ਚੱਲ ਕੋਈ ਨਾ, ਜਿਹਦੇ ਕਰਮਾਂ ਦੇ ਅਸੀਂ ਲੈ ਗਿਆ, ਆਪਾਂ ਹੋਰ ਲਾ ਕੇ ਤੇ ਮੈਂ ਲਿਪ ਦੂੰਗੀ ਗਹਾਰਾ।
ਉਹ ਤੁਹਾਨੂੰ ਕਿਹਾ ਤਾਂ ਹੈ, ਆਪਣੇ ਪਰਲੇ ਪਾਸੇ ਲਾ ਲਓ, ਖਾਲੀ ਜਗ੍ਹਾ ਪਈ ਹੈ।
ਹਾਂ ਵੇ ਪੁੱਤ ਲਾਉਂਗੀ ਚੱਲ ਹੁਣ।
ਉਹ ਯਾਰ ਇਹਨੂੰ ਮੈਂ ਕਹਿੰਦਾ ਵੀ ਤੂੰ ਬੱਠਲ ਚ ਪਾ ਕੇ ਥੋੜ੍ਹੀਆਂ ਥੋੜ੍ਹੀਆਂ ਲੈ ਜਾਇਆ ਕਰ, ਬਸ ਇੱਥੇ ਹੀ ਇਕੱਠੇ ਕਰੀ ਜਾਂਦੀ।
ਹਾਂ
ਚੱਲ ਖੈਰ ਤੂੰ ਦੱਸ ਕੀ ਕਹਿੰਦਾ ਸੀ?
ਉਹ ਮੈਂ ਤਾਂ ਤੇਰੇ ਕੋਲੇ ਆਇਆ ਸੀਗਾ, Gagan ਕਹਿੰਦੀ ਮੈਂ ਕੋਰਸ ਕਰਨਾ ਗਾ।
ਹਾਂ
ਉਹ ਪੜ੍ਹੀ ਲਿਖੀ ਵਧੀਆ ਤੈਨੂੰ ਪਤਾ, ਕਹਿੰਦੀ ਮੈਂ ਕੋਈ ਨਾ ਕੋਈ ਕੋਰਸ ਕਰ ਲੈਂਦੀ ਹਾਂ ਤੇ ਛੋਟੀ ਮੋਟੀ ਕੋਈ ਜੋਬ ਮਿਲ ਜਾਣੀ ਆ ਤੇ ਆਪਾਂ ਨੂੰ ਸਹਾਰਾ ਲੱਗ ਜਾਣਾ।
ਉਹ ਤਾਂ ਤੇਰੀ ਗੱਲ ਸਹੀ ਹੈ, ਬਹੂ ਰਾਣੀ ਤੇ ਕੋਈ ਸ਼ੱਕ ਨਹੀਂ, ਸਮਝਦਾਰ ਆ ਕੁੜੀ, ਪੜ੍ਹੀ ਲਿਖੀ ਵੀ ਹੈ, ਕੋਰਸ ਵੀ ਕਰ ਲੂਗੀ ਤੇ ਨੌਕਰੀ ਵੀ ਮਿਲ ਜੂਗੀ।
ਹਾਂ ਠੀਕ ਹੈ, ਹਾਂ ਵਧੀਆ ਪੁੱਤ,
ਪਰ ਪੁੱਤ ਇਹ ਕੋਰਸ ਤੇ ਪੈਸੇ ਬਹੁਤ ਲੱਗ ਜਾਣੇ ਆ ਤੇ ਪੈਸੇ ਆਪਣੇ ਕੋਲੇ ਹੈ ਨਹੀਂ।
ਬਾਪੂ, ਉਹਨੂੰ ਮੈਂ ਵੀ ਇਹੀ ਕਿਹਾ ਸੀ ਵੀ ਅੱਜ ਕੱਲ੍ਹ ਕੋਰਸਾਂ ਦੇ ਲੱਖਾਂ ਰੁਪਏ ਲੱਗ ਜਾਂਦਾ। ਉਹ ਕਹਿੰਦੀ ਆਪਣੇ ਘਰ ਰਿਸ਼ਤੇਦਾਰੀ 'ਚ ਜਾਣ ਪਛਾਣ ਦੇ ਹੈਗੇ ਨੇ ਕੋਈ, ਜਿਹੜੇ ਘੱਟ ਖਰਚੇ ਦੇ ਕੋਰਸ ਕਰਵਾਉਂਦੇ ਨੇ ਤੇ ਉਹ ਜ਼ਿੰਮੇਵਾਰੀ ਵੀ ਲੈਂਦੇ ਨੇ ਵੀ ਕੋਰਸ ਪੂਰਾ ਹੋਣ ਤੋਂ ਬਾਅਦ ਨਾਲ ਦੀ ਨਾਲ ਕੋਈ ਛੋਟੀ ਮੋਟੀ ਨੌਕਰੀ ਦਵਾ ਦੇਣਗੇ ਉਹ।
ਆ ਤਾਂ ਬਾਲਾ ਵਧੀਆ ਪੁੱਤ, ਫਿਰ ਕੁਛ ਨਹੀਂ ਹੁੰਦਾ ਹਰਜੀਤ ਦੇ ਬਾਪੂ, ਆਪਾਂ ਲਾ ਦਨੇ ਆ ਨੌਕਰੀ ਤੇ।
ਮੈਂ ਤਾਂ ਤੁਹਾਨੂੰ ਇਹੀ ਪੁੱਛਣ ਆਇਆ ਸੀਗਾ ਵੀ ਜੇ ਤੁਹਾਡੀ ਰਾਏ ਆ ਤਾਂ ਮੈਂ ਉਹਨੂੰ ਇਜਾਜ਼ਤ ਦੇ ਦਿਆਂ, ਜੇ ਤੁਸੀਂ ਨਹੀਂ ਕਹਿੰਦੇ ਤਾਂ ਮੈਂ ਉਹਨੂੰ ਨਾ ਕਰ ਦਿਆਂ।
ਤੇਰੀ ਮਰਜ਼ੀ ਹੈ ਪੁੱਤ। ਦੇਖ, ਬਹੂ ਤੇ ਪੂਰਾ ਭਰੋਸਾ ਹੈ, ਆਗਿਆਕਾਰੀ ਹੈ, ਸਮਝਦਾਰ ਹੈ, ਸਿਆਣੀ ਹੈ,
ਹੂੰ
ਹਾਂ
ਉਹ
ਪਰ ਤੂੰ ਦੇਖ ਲੈ ਤੇਰੀ ਕੀ ਆਤਮਾ ਮੰਨਦੀ ਹੈ।
ਉਹ ਤਾਂ ਠੀਕ ਹੈ ਬਾਪੂ, ਪਰ ਤੂੰ ਵੱਡਾ, ਮੇਰਾ ਤਾਂ ਫਰਜ਼ ਆ ਤੈਨੂੰ ਪੁੱਛਣਾ ਵੀ ਤੂੰ ਦੱਸ।
ਹਾਂ ਪੁੱਤ,
ਪੈਸਿਆਂ ਦਾ ਹੀ ਕਹਿੰਦਾ ਸੀ ਪੁੱਤ ਮੈਂ ਤਾਂ, ਬਾਕੀ ਮੈਨੂੰ ਤਾਂ ਕੋਈ ਇਤਰਾਜ਼ ਨਹੀਂ।
ਬਾਪੂ, ਥੋੜ੍ਹੇ ਮੋਟੇ ਪੈਸੇ ਆਪਾਂ ਫੜ ਤੜ ਕੇ ਕਰ ਲਾਂਗੇ। ਜਿੱਥੇ ਮੈਨੂੰ ਹੁਣ ਥੋੜ੍ਹਾ ਮੋਟਾ ਕੰਮ ਮਿਲਦਾ, ਮੈਂ ਕਿਤੇ ਰਾਤ ਬਰਾਤੇ ਹੋਰ ਕੰਮ ਦੇਖ ਲੂੰਗਾ। ਮੈਂ ਇਸ ਕੰਮ ਵਾਸਤੇ ਦਿਨ ਰਾਤ ਮਿਹਨਤ ਕਰੂੰਗਾ। ਇੰਨੇ 'ਚ ਉਹਨੇ ਕੋਰਸ ਕਰ ਲੈਣਾ, ਔਖੇ ਸੌਖੇ ਜੇ ਕੋਈ ਛੋਟੀ ਮੋਟੀ ਨੌਕਰੀ ਮਿਲ ਗਈ ਤਾਂ ਆਪਣੇ ਵੀ ਜੀਵਨ ਸੁਧਰ ਜੂਗੀ।
ਸ਼ਾਬਾਸ਼ ਏ ਪੁੱਤ, ਜੇ ਤੂੰ ਇਸੇ ਤਰ੍ਹਾਂ ਦਿਨ ਰਾਤ ਮਿਹਨਤ ਕਰਨ ਦੀ ਗੱਲ ਕਰਦਾ ਨਾ, ਫਿਰ ਬਹੂ ਨੇ ਕੋਰਸ ਵੀ ਕਰ ਲੈਣਾ ਤੇ ਨੌਕਰੀ ਵੀ ਮਿਲ ਜੂਗੀ।
ਨਾਲੇ ਮੈਂ ਕਹਿੰਦੀ ਸੀ ਜੇ ਕੋਈ ਸੋਨੂੰ ਕੰਮ ਮਿਲ ਗਿਆ ਤੁਸੀਂ ਵੀ ਕਰ ਲਿਓ, ਚੱਲ ਨਾਲ ਸਹਾਰਾ ਲੱਗ ਜੂਗਾ ਹਰਜੀਤ ਨੂੰ।
ਆਪਾਂ ਕੋਰਸ ਕਰਾਉਣ ਲਈ ਦਿਨ ਰਾਤ ਕਰਾਂਗੇ ਪੁੱਤ।
ਹਾਂ ਬਾਪੂ, ਮੈਂ ਵੀ ਇਹੀ ਸੋਚਦਾ ਸੀਗਾ ਵੀ ਚੱਲ ਰਲ ਮਿਲ ਕੇ ਕਰ ਲੈਂਦੇ ਹਾਂ, ਹੋ ਸਕਦਾ ਉਹਦੀ ਨੌਕਰੀ ਨਾਲ ਕਿਤੇ ਇੱਧਰੋਂ ਮੈਨੂੰ ਮਿਲ ਜੇ ਤਾਂ
ਹਾਂ ਪੁੱਤ,
ਹਾਂ
ਆਪਣੇ ਬਾਰੇ ਨਿਆਰੇ ਹੋ ਜਾਣਗੇ।
ਚੱਲ ਵਧੀਆ ਪੁੱਤ।
ਬਿਲਕੁਲ, ਫਿਰ ਐਂ ਕਰ, ਤੂੰ ਉਹਦਾ ਦਿਲ ਨਾ ਤੋੜੀ, ਤੂੰ ਹਾਂ ਕਰ ਦੇ।
ਉਹ ਨਾ ਬਾਪੂ, ਦਿਲ ਕਾਹਨੂੰ ਤੋੜਨਾ, ਮੈਂ ਤਾਂ ਤੇਰੀ ਇਜਾਜ਼ਤ ਲੈਣੇ ਆਇਆ ਸੀ।
ਇਜਾਜ਼ਤ ਹੈ ਪੁੱਤ, ਕੋਈ ਨਹੀਂ, ਹੁਣ ਤੁਸੀਂ ਸਮਝਦਾਰ ਹੋ ਗਏ, ਸਿਆਣੇ ਆ, ਆਪਦੇ ਫੈਸਲੇ ਆਪ ਲਿਆ ਕਰੋ।
ਹਾਂ, ਹੁਣ ਤੁਹਾਡਾ ਕੰਮ ਕਿੰਨਾ ਕੁ ਰਹਿ ਗਿਆ ਉਰੇ?
ਬਸ ਪੁੱਤ ਅਸੀਂ ਆਉਨੇ ਆ, ਥੋੜੀਆਂ ਜਿਹੀਆਂ ਪਾਥੀਆਂ ਰਹਿ ਗਈਆਂ, ਤੂੰ ਚੱਲ ਘਰੇ।
ਉਹ ਛੱਡੋ ਪਰਾਂ, ਉੱਤੋਂ ਸਿਖਰ ਦੁਪਹਿਰਾ ਹੈਗਾ, ਹੱਥ ਨੇ ਕਰ ਲਿਓ, ਧੁੱਪ ਚੜੀ ਜਾਂਦੀ ਹੈ, ਐਂ ਬਿਮਾਰ ਹੋ ਜਾਓਗੇ। ਆ ਜਾਓ ਕਰਾਂ, ਬਾਕੀ ਹੱਥ ਨੇ ਕਰ ਲਿਓ। ਆ ਜਾਓ ਆ ਜਾਓ।
ਚੱਲ ਆ ਜਾ ਪੁੱਤ
ਚੱਲ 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 ਠੀਕ ਹੈ।
ਹੋਰ
ਫਿਰ, ਚੰਗਾ।
ਹੋਰ ਤੂੰ ਕੀ ਕਰਦੀ ਹੁੰਦੀ ਅੱਜ ਕੱਲ੍ਹ? ਕੁਛ ਨਹੀਂ, ਬਸ ਐਗਜ਼ਾਮ ਚ ਰਹਿੰਦੀ ਹਾਂ ਤਾਂ। ਅੱਛਾ, ਤੈਨੂੰ ਪਤਾ ਮੈਂ ਵੀ ਆਪਣੇ ਘਰਦਿਆਂ ਨਾਲ ਨਾ ਗੱਲ ਕਰੀ ਸੀਗੀ। ਮੈਂ ਹਰਜੀਤ ਨੂੰ ਕਿਹਾ ਵੀ ਮੈਂ ਨਾ ਕੋਰਸ ਕਰ ਲੈਂਦੀ ਹਾਂ ਅੱਗੇ, ਕੋਰਸ ਕਰ ਲੂੰਗੀ ਨਾਲੇ ਨੌਕਰੀ ਮਿਲ ਜੂਗੀ, ਮੈਂ ਕਿਹਾ ਨਾਲੇ ਆਪਾਂ ਕਮਾਈ ਵਾਲੇ ਦੋ ਹੋ ਜਾਂਗੇ, ਇੱਕ ਦੀ ਕਮਾਈ ਨਾਲ ਕਿੱਥੇ ਚੱਲਦਾ ਘਰ, ਉਹ ਵਿਚਾਰਾ ਦਿਹਾੜੀ ਕਰਦਾ, ਤੈਨੂੰ ਪਤਾ ਉਹਦੇ ਨਾਲ ਤਾਂ ਕੁਛ ਬਣਦਾ ਵੀ ਨਹੀਂ ਹੈਗਾ। ਮੈਂ ਕਿਹਾ ਚੱਲ ਮੈਨੂੰ ਕੋਈ ਨੌਕਰੀ ਮਿਲ ਜੂਗੀ। ਜੀਜੂ ਕੀ ਕਹਿੰਦੇ?
ਸਤਿ ਸ਼੍ਰੀ ਅਕਾਲ। Gagan, ਮੈਂ ਬਾਪੂ ਜੀ ਨਾਲ ਗੱਲ ਕੀਤੀ ਸੀ।
ਹਾਂਜੀ। ਅੱਛਾ,
ਬਾਪੂ ਜੀ ਕਹਿੰਦੇ ਵੀ ਮੈਨੂੰ ਕੋਈ ਇਤਰਾਜ਼ ਨਹੀਂ।
ਸੱਚੀ?
ਸੱਚੀ।
ਇਹ ਤਾਂ ਬਾਹਲੀ ਖੁਸ਼ੀ ਵਾਲੀ ਗੱਲ ਆ। ਦੇਖਿਆ, ਮੈਂ ਤੈਨੂੰ ਕਿਹਾ ਸੀ ਨਾ ਵੀ ਮੰਨ ਤਾਂ ਜਾਣਗੇ ਹੀ। ਚਲ ਵਧੀਆ ਹੋਇਆ, ਹੁਣ ਨਾ ਮੈਂ ਕੋਰਸ ਕਰਕੇ ਕੋਈ ਨੌਕਰੀ ਕਰ ਲੂੰਗੀ ਤੇ ਹੁਣ ਆਪਣੇ ਘਰ ਦੀ ਗਰੀਬੀ ਚੱਕੀ ਜਾਊਗੀ।
ਉਹ ਤਾਂ ਗੱਲ ਠੀਕ ਹੈ Gagan, ਪਰ ਇੱਕ ਗੱਲ ਦਾ ਧਿਆਨ ਰੱਖੀ, ਅੱਜ ਕੱਲ੍ਹ ਮਾਹੌਲ ਸਹੀ ਨਹੀਂ ਹੈਗਾ, ਤੈਨੂੰ ਥੋੜ੍ਹਾ ਮਾਹੌਲ ਤੋਂ ਬਚ ਕੇ ਰਹਿਣਾ ਪਊਗਾ।
ਹਾਂਜੀ।
ਮੈਂ ਨਹੀਂ ਚਾਹੁੰਦਾ ਕਿ ਅੱਜ ਬਾਪੂ ਨੇ ਖੁੱਲ੍ਹ ਦਿੱਤੀ ਹੈ ਕੋਰਸ ਵਾਸਤੇ ਅਤੇ ਕੱਲ੍ਹ ਨੂੰ ਇਸੇ ਮੂੰਹ ਨਾਲ ਬਾਪੂ ਕਹੇ ਵੀ ਘਰੇ ਬਹਿ ਜਾ ਆਰਾਮ ਨਾਲ, ਕੋਈ ਲੋੜ ਨਹੀਂ।
ਨਹੀਂ ਨਹੀਂ, ਤੁਸੀਂ ਨਾ ਇਹ ਗੱਲ ਦੀ ਜਮ੍ਹਾਂ ਫਿਕਰ ਨਾ ਕਰੋ, ਮੈਂ ਇਹ ਗੱਲ ਨੂੰ ਨਾ ਪੂਰਾ ਧਿਆਨ ਦੇ ਵਿੱਚ ਰੱਖੂੰਗੀ ਤੇ ਸਿਰਫ ਆਪਣੇ ਕੋਰਸ 'ਤੇ ਧਿਆਨ ਦਊਂਗੀ। ਨਾਲੇ ਤੁਹਾਨੂੰ ਪਤਾ ਤਾਂ ਹੈਗਾ ਮੈਂ ਜਾ ਕਿਉਂ ਰਹੀ ਹਾਂ, ਸਿਰਫ ਇਸੇ ਕੰਮ ਵਾਸਤੇ।
ਉਹ ਤਾਂ ਮੈਨੂੰ ਪਤਾ Gagan ਵੀ ਤੂੰ ਸਮਝਦਾਰ ਆ, ਤੈਨੂੰ ਕੁਛ ਕਹਿਣ ਦੀ ਲੋੜ ਨਹੀਂ, ਪਰ ਫਿਰ ਵੀ ਤੈਨੂੰ ਸਮਝਾਉਣਾ ਮੇਰਾ ਫਰਜ਼ ਹੈਗਾ।
ਤੇ ਆਪਣਾ ਜੀ ਲਾ ਕੇ ਪੜ੍ਹੀ।
ਹਾਂਜੀ ਹਾਂਜੀ।
ਹਾਂ Gagan, ਨਾਲੇ ਹੁਣ ਤਾਂ ਵਧਾਈਆਂ ਹੋ ਗਈਆਂ ਤੈਨੂੰ।
ਹਾਂ ਹਾਂ, ਇਹ ਤਾਂ ਹੈ।
ਤੂੰ ਵੀ ਹੁਣ ਤਾਂ ਕੋਰਸ ਕਰੇਂਗੀ ਹੈ ਨਾ? ਨਾਲੇ Gagan, ਤੇਰੇ ਸਹੁਰੇ ਘਰ ਦੇ ਤਾਂ ਬਹੁਤ ਵਧੀਆ ਨੇ, ਤੈਨੂੰ ਹੁਣ ਪੜ੍ਹਾਉਣਗੇ ਵੀ। ਅੱਜ ਕੱਲ੍ਹ ਕਿਹੜਾ ਪੜ੍ਹਾਉਂਦਾ ਹੈਗਾ।
ਹਾਂ, ਇਹ ਤਾਂ ਹੈ Neha, ਮੈਂ ਸੱਚੀ ਬਾਹਲੀ ਕਰਮਾਂ ਵਾਲੀ ਹਾਂ।
ਹੂੰ।
ਚਲੋ ਤੁਸੀਂ ਕਰੋ ਗੱਲਾਂ, ਮੈਨੂੰ ਥੋੜ੍ਹਾ ਜਿਹਾ ਕੰਮ ਆ, ਮੈਂ ਜਾ ਆਵਾਂ।
ਹਾਂਜੀ ਠੀਕ ਹੈ। ਹਾਏ, ਮੈਨੂੰ ਤਾਂ ਇਸੇ ਗੱਲ ਦਾ ਡਰ ਲੱਗਿਆ ਪਿਆ ਸੀ ਵੀ ਬਾਪੂ ਜੀ ਖਾਮਨੀ ਇਜਾਜ਼ਤ ਦੇਣਗੇ ਤੇ ਨਾ, ਪਰ ਮੰਨ ਗਏ।
ਵਧੀਆ, ਹੁਣ ਤਾਂ ਤੂੰ ਪੜ੍ਹੇਂਗੀ ਹੈ ਨਾ?
ਹਾਂ।
ਚੱਲ ਤੂੰ ਧਿਆਨ ਰੱਖੀ ਹੁਣ, ਜੀਜੂ ਜਿਵੇਂ ਕਹਿ ਕੇ ਗਏ ਨੇ ਨਾ, ਟੀਚਰ ਨੂੰ ਲੋੜ ਨਹੀਂ ਹੈਗੀ।
ਹਾਂ ਨਾ, ਇਹਨਾਂ ਦੀ ਗੱਲ ਮੈਂ ਪੂਰੇ ਧਿਆਨ 'ਚ ਰੱਖੂੰਗੀ।
ਹੂੰ।
ਤੈਨੂੰ ਪਤਾ, ਇਹ ਗੱਲ ਦੀ ਨਾ ਮੈਨੂੰ ਦਿਨ ਰਾਤ ਹੀ ਫਿਕਰ ਲੱਗੀ ਰਹਿੰਦੀ ਸੀ ਵੀ ਹਾਏ ਘਰ ਦੀ ਗਰੀਬੀ ਕਿਵੇਂ ਦੂਰ ਕਰਾਂ, ਕਿਵੇਂ ਕਰਾਂ, ਪਰ ਹੁਣ ਮੇਰੇ ਕੋਲ ਮੌਕਾ, ਮੈਂ ਨਾ ਪੂਰਾ ਮਨ ਲਾ ਕੇ ਕੋਰਸ ਕਰੂੰਗੀ ਤੇ ਆਪਣੇ ਘਰ ਦੀ ਨਾ ਗਰੀਬੀ ਚੱਕੂੰਗੀ।
ਹੂੰ ਇੱਕ ਜਣੇ ਨਾਲ ਨਹੀਂ ਘਰ ਚੱਲਦਾ ਹੈਗਾ, ਅੱਜ ਕੱਲ੍ਹ ਮਹਿੰਗਾਈ ਇੰਨੀ ਹੋਈ ਪਈ ਹੈਗੀ। ਚੱਲ ਕੋਈ ਨਹੀਂ, ਚੱਲ ਮੈਂ ਚੱਲਦੀ ਹਾਂ ਹੁਣ।
ਲੈ ਬਹਿ ਜਾ, ਚਾਹ ਪੀ ਕੇ ਜਾਈਂ।
ਨਹੀਂ ਨਹੀਂ, ਬਸ ਫਿਰ ਕਦੇ।
ਚੱਲ ਠੀਕ ਹੈ, ਚੰਗਾ।
ਠੀਕ ਹੈ।
ਸ਼ੁਕਰ ਆ ਵਾਹਿਗੁਰੂ, ਘਰ ਦੇ ਮੰਨ ਤਾਂ ਗਏ। ਬਸ ਹੁਣ ਤਾਂ ਨਾ ਮਨ ਲਾ ਕੇ ਮੈਨੇ ਕੋਰਸ ਕੰਪਲੀਟ ਕਰਕੇ ਕਿਸੇ ਵਧੀਆ ਜਿਹੀ ਜੌਬ ਮਿਲ ਗਈ ਨਾ ਮੈਨੂੰ, ਸਾਰੇ ਕੰਮ ਲੋਟ ਆ ਜਾਣਗੇ। ਹਾਂ ਹਾਂ ਮੰਮੀ ਜੀ, ਕੋਈ ਨਾ।
ਤੁਸੀਂ ਪੁੱਤ ਬਹੂ ਦੇ ਪੇਕੇ ਚੱਲੇ?
ਨਾ ਬਾਪੂ, ਮੈਂ ਤੈਨੂੰ ਦੱਸਿਆ ਸੀ ਨਾ ਕਿ Gagan ਨੇ ਕੋਰਸ ਕਰਨਾ ਗਾ।
ਹਾਂ।
ਇਹਨੂੰ ਕੋਰਸ ਵਾਸਤੇ ਸ਼ਹਿਰ ਛੱਡ ਕੇ ਆ ਰਿਹਾ।
ਅੱਛਾ ਅੱਛਾ,
ਤੈਨੂੰ ਪਤਾ ਫਿਰ ਇੱਥੇ ਤਾਂ ਕੋਰਸ ਹੁੰਦਾ ਨਹੀਂ ਆਪਣੇ ਸ਼ਹਿਰ 'ਚ।
ਚੱਲ ਠੀਕ ਹੈ ਪੁੱਤ, ਜਿਵੇਂ ਤੁਹਾਡੀ ਮਰਜ਼ੀ।
ਚੰਗਾ ਬਾਪੂ ਜੀ। ਤੇ ਬਾਪੂ ਜੀ ਗੱਲ ਸੁਣੋ ਮੇਰੀ, ਆਪਦੇ ਖਾਣ ਪੀਣ ਦਾ, ਰੋਟੀ ਪਾਣੀ ਦਾ ਨਾ ਧਿਆਨ ਰੱਖਿਓ ਪੂਰਾ, ਜਦ ਤੱਕ ਮੈਂ ਕੋਰਸ ਕਰਕੇ ਵਾਪਸ ਨਹੀਂ ਨਾ ਆਉਂਦੀ ਹੈਗੀ, ਐਵੇਂ ਹੀ ਚਾਹੀਦੀ ਹੈ ਮੈਨੂੰ।
ਲੈ
ਤੂੰ ਜਮਾਂ ਫਿਕਰ ਨਾ ਕਰ ਪੁੱਤ, ਮੈਂ ਆਪਣਾ ਧਿਆਨ ਰੱਖੂੰਗਾ, ਪਰ ਤੂੰ ਵੀ ਮਨ ਲਾ ਕੇ ਪੜ੍ਹਾਈ ਕਰੀ।
ਹਾਂਜੀ ਹਾਂਜੀ ਬਾਪੂ ਜੀ।
ਪੁੱਤ, ਸਾਨੂੰ ਤਾਂ ਤੂੰ ਕਹੀ ਜਾਨੀ ਐ, ਤੂੰ ਆਪਦਾ ਵੀ ਧਿਆਨ ਰੱਖੀ, ਕਿਤੇ ਕੋਰਸ ਦੇ ਚੱਕਰ 'ਚ ਤੂੰ ਨਾ ਭੁੱਖੀ ਵਰਦੀ।
ਨਹੀਂ ਨਹੀਂ ਮੰਮੀ ਜੀ, ਮੈਂ ਤਾਂ ਆਪਦਾ ਧਿਆਨ ਰੱਖੂੰਗੀ, ਬਸ ਤੁਸੀਂ ਆਪਣਾ ਧਿਆਨ ਰੱਖਿਓ ਤੇ ਇਹਨਾਂ ਦਾ ਵੀ।
ਨਾਲੇ ਪੁੱਤ, ਤੈਨੂੰ ਇੱਕ ਗੱਲ ਹੋਰ ਸਮਝਾਉਣੀ ਆ, ਕਿਸੇ ਤੋਂ ਨਾ ਕੋਈ ਚੀਜ਼ ਵਾਸਤੇ ਨਾ ਲੈ ਕੇ ਖਾਈ। ਤੈਨੂੰ ਪਤਾ ਅੱਜ ਕੱਲ ਜੇ ਕੋਈ ਤਰੱਕੀ ਕਰਦਾ ਹੈ, ਦੁਨੀਆ ਜਰਦੀ ਨਹੀਂ।
ਲੈ ਦੱਸ, ਫਿਰ ਉਹੀ ਗੱਲ ਹਰਜੀਤ ਸਿੰਘ ਹੈਂ, ਬੁੜੀਆਂ ਦੀ ਗੱਲਾਂ ਉਹੀ ਐ, ਲੈ ਕੇ ਨਾ ਕੁਝ ਖਾਈ। ਪੁੱਤ ਤੂੰ ਬਸ ਪੜ੍ਹਾਈ 'ਚ ਮਨ ਲਾ ਕੇ ਰੱਖਣਾ, ਠੀਕ ਹੈ ਨਾ? ਕਿਸੇ ਚੀਜ਼ ਦੀ ਕੋਈ ਪਰੇਸ਼ਾਨੀ ਹੋਵੇ ਨਾ, ਤੁਰੰਤ ਹਰਜੀਤ ਨੂੰ ਫੋਨ ਲਾ ਦੀ, ਅਸੀਂ ਤੇਰੇ ਨਾਲ ਖੜੇ ਆਂ ਪੁੱਤ।
ਹਾਂਜੀ ਹਾਂਜੀ ਬਾਪੂ ਜੀ, ਜੇ ਮੈਨੂੰ ਕੋਈ ਦਿੱਕਤ ਪਰੇਸ਼ਾਨੀ ਹੋਊਗੀ ਨਾ, ਮੈਂ ਇਹਨਾਂ ਨੂੰ ਫੋਨ ਕਰਕੇ ਦੱਸ ਦੂੰਗੀ। ਬਸ ਤੁਸੀਂ ਸਾਰੇ ਜਣੇ ਆਪਣਾ ਖਿਆਲ ਰੱਖਿਓ।
ਕੋਈ ਨਹੀਂ, ਅਸੀਂ ਖਿਆਲ ਰੱਖਾਂਗੇ। ਚੰਗਾ ਮੇਰੀ ਧੀ, ਚੰਗਾ ਹਰਜੀਤ, ਧਿਆਨ ਨਾਲ ਜਾਓ।
ਹਾਂਜੀ ਚੰਗਾ। ਚੰਗਾ ਮੰਮੀ।
ਚੰਗਾ ਪੁੱਤ।
ਹਾਂ ਬਾਪੂ ਜੀ, ਮੈਂ ਛੱਡਿਆ। ਚਲ ਆ ਜਾ।
ਹੇ ਸੱਚਾ ਪਾਤਸ਼ਾਹ, ਮਿਹਰ ਰੱਖੀ। ਮੇਰਾ ਪੁੱਤ ਦਿਨ ਰਾਤ ਮਜ਼ਦੂਰੀ ਕਰਕੇ ਕੁੜੀ ਨੂੰ ਪੜ੍ਹਾਉਣ ਤੇ ਖਰਚ ਕਰ ਰਿਹਾ। ਇਹਨਾਂ ਦੀਆਂ ਕੋਸ਼ਿਸ਼ਾਂ ਸਫਲ ਕਰੀ ਦਾਤਿਆ।
ਚਲ ਕੋਈ ਨਾ, ਉਹੀ ਨਾ ਤੁਸੀਂ ਮਨ ਹੌਲਾ ਕਰਿਆ ਕਰੋ।
Gagan, ਮੈਂ ਤੇਰੇ ਨਾਲ ਗੱਲ ਕਰਨੀ ਸੀ।
ਹਾਂਜੀ। ਹਾਂਜੀ, ਦੱਸੋ।
ਮੈਂ ਕਹਿੰਦਾ ਸੀ ਵੀ ਸ਼ਹਿਰ ਜਾ ਕੇ ਜੀ ਲਾ ਕੇ ਕੋਰਸ ਕਰੀ। ਤੇ ਇੱਕ ਗੱਲ ਹੋਰ, ਦੇਖੀ ਕਿਤੇ ਸ਼ਹਿਰ ਦੀਆਂ ਰੌਣਕਾਂ ਦੇ ਵਿੱਚ ਨਾ ਮੈਨੂੰ ਨਾ ਭੁੱਲ ਜੀ।
ਨਹੀਂ ਜੀ, ਤੁਸੀਂ ਇਹ ਗੱਲ ਦੀ ਨਾ ਜਮਾਂ ਸੋਚ ਨਾ ਕਰੋ। ਮੈਨੂੰ ਪਤਾ ਵੀ ਮੇਰੇ ਘਰ ਦੇ ਹਾਲਾਤ ਕੀ ਨੇ ਅਤੇ ਮੈਂ ਉੱਥੇ ਜਾ ਕੇ ਨਾ ਸਿਰਫ ਆਪਣਾ ਕੋਰਸ ਕੰਪਲੀਟ ਕਰਨਾ ਅਤੇ ਕੋਈ ਜਦੋਂ ਮੈਨੂੰ ਨੌਕਰੀ ਮਿਲ ਗਈ ਨਾ, ਮੈਂ ਫੇਰ ਹੀ ਘਰ ਵਾਪਸ ਆਉਣਾ। ਅਤੇ ਰਹੀ ਗੱਲ ਤੁਹਾਨੂੰ ਭੁੱਲਣ ਦੀ, ਮੇਰੀ ਜ਼ਿੰਦਗੀ ਦੇ ਵਿੱਚ ਇੱਕ ਤੁਸੀਂ ਓ ਤਾਂ ਹੈਗੇ ਹੋ, ਜੇ ਤੁਹਾਨੂੰ ਭੁੱਲ ਗਈ ਫਿਰ ਮੇਰਾ ਕੌਣ ਰਹਿ ਜਾਊਗਾ?
ਉਹ ਤਾਂ ਗੱਲ ਠੀਕ ਹੈ, ਪਰ ਫਿਰ ਵੀ ਮੇਰੇ ਮਨ ਵਿੱਚ ਆਇਆ, ਮੈਂ ਗੱਲ ਤੇਰੇ ਨਾਲ ਸਾਂਝੀ ਕਰ ਲਈ। ਦੇਖ, ਤੈਨੂੰ ਕੋਰਸ ਕਰਾਉਣ ਵਾਸਤੇ ਮੈਂ ਦਿਨ ਰਾਤ ਮਿਹਨਤ ਕਰ ਰਿਹਾ ਅਤੇ ਜਿੰਨਾ ਵੀ ਮੈਥੋਂ ਹੋਊਗਾ ਮੈਂ ਹੋਰ ਤੇਰੇ ਵਾਸਤੇ ਵੱਧ ਤੋਂ ਵੱਧ ਮਿਹਨਤ ਕਰੂੰਗਾ। ਅਤੇ ਜੇ ਕਿਸੇ ਚੀਜ਼ ਦੀ ਲੋੜ ਹੋਈ ਨਾ, ਤੂੰ ਬੇਫਿਕਰ ਹੋ ਕੇ ਮੈਨੂੰ ਫੋਨ ਕਰ ਦੇ। ਇਹ ਨਾ ਸੋਚੀ ਕਿ ਮੈਂ ਤੇਰੇ ਲਈ ਕੁਛ ਨਹੀਂ ਕਰੂੰਗਾ। ਚਾਹੇ ਵੀ ਜਿੱਥੋਂ ਵੀ ਕਰਾਂ, ਮੈਂ ਜ਼ਰੂਰ ਕਰੂੰਗਾ।
ਠੀਕ ਹੈ ਜੀ, ਤੁਸੀਂ ਇਹ ਗੱਲ ਦੀ ਜਮਾਂ ਸੋਚ ਨਾ ਕਰੋ। ਮੈਨੂੰ ਜਦੋਂ ਵੀ ਕਿਸੇ ਚੀਜ਼ ਦੀ ਲੋੜ ਹੋਊਗੀ ਨਾ, ਮੈਂ ਤੁਹਾਨੂੰ ਫੋਨ ਕਰ ਦੂੰਗੀ। ਅਤੇ ਇੱਕ ਗੱਲ ਹੋਰ, ਇਹ ਗੱਲ ਨਾ ਦਿਮਾਗ ਦੇ ਵਿੱਚ ਕਦੇ ਵੀ ਨਾ ਲੈ ਕੇ ਆਇਓ ਵੀ ਮੈਂ ਉੱਥੇ ਜਾ ਕੇ ਨਾ ਤੁਹਾਨੂੰ ਭੁੱਲ ਜੂੰਗੀ ਜਾਂ ਆਪਦੇ ਪਰਿਵਾਰ ਨੂੰ ਭੁੱਲ ਜੂੰਗੀ। ਮੈਂ ਤੁਹਾਡੇ ਨਾਲ ਨਾ ਮੋਢੇ ਨਾਲ ਮੋਢਾ ਲਾ ਕੇ ਖੜ੍ਹਾ ਹੋਣਾ ਅਤੇ ਕੰਮ ਕਰਨਾ ਤੁਹਾਡੇ ਬਰਾਬਰ। ਤੁਹਾਨੂੰ ਪਤਾ ਇੱਕ ਜਣੇ ਦੇ ਚਲਾਉਣ ਨਾਲ ਕਦੇ ਘਰ ਨਹੀਂ ਚੱਲਦਾ ਹੁੰਦਾ ਅਤੇ ਆਪਣੀ ਨਾ ਸਾਰੀ ਗਰੀਬੀ ਦੂਰ ਹੋ ਜੂਗੀ।
ਬਸ ਮੈਨੂੰ ਤੇਥੋਂ ਆਹੀ ਉਮੀਦ ਸੀ ਕਿ ਤੂੰ ਮੇਰੇ ਮੋਢੇ ਨਾਲ ਮੋਢਾ ਲਾ ਕੇ ਖੜ੍ਹੇ।
ਹਾਂਜੀ।
ਮੈਂ ਚਾਹੁੰਦਾ ਕਿ ਆਪਣੇ ਘਰ ਦੀ ਗਰੀਬੀ ਚੱਕੀ ਜਾਵੇ।
ਹਾਂਜੀ, ਜਮਾਂ ਫਿਕਰ ਨਾ ਕਰੋ।
ਮੈਂ ਵੀ ਕੋਸ਼ਿਸ਼ ਕਰੂੰਗਾ ਕਿ ਕੋਈ ਮੈਨੂੰ ਵਧੀਆ ਕੰਮ ਮਿਲ ਜੇ। ਬਸ ਮੇਰੇ ਮਨ 'ਚ ਇਹੀ ਗੱਲ ਸੀ, ਮੈਂ ਤਾਂ ਤੇਰੇ ਨਾਲ ਸ਼ੇਅਰ ਕਰ ਲਈ। ਚੱਲ ਚੱਲੀਏ, ਆ ਜਾ।
ਹਾਂਜੀ।
ਹੈਲੋ, ਹਾਂ Gagan, ਕਿਵੇਂ ਆ ਤੂੰ?
ਹਾਂ, ਮੈਂ ਤਾਂ ਠੀਕ ਆ।
ਤੇਰਾ ਕੋਰਸ ਸਹੀ ਚੱਲ ਰਿਹਾ?
ਕੋਰਸ ਵਧੀਆ ਹੋਈ ਜਾਂਦਾ।
ਕਿਵੇਂ ਕੀਤਾ ਫੋਨ?
ਮੈਨੂੰ ਨਾ ਪੈਸੇ ਚਾਹੀਦੇ ਸੀ, ਕਾਲਜ ਦੀ ਫੀਸ ਭਰਨੀ ਆ।
ਕਿੰਨੇ ਕੁ ਪੈਸੇ ਚਾਹੀਦੇ ਤੈਨੂੰ?
ਅਹ, ਮੈਨੂੰ ਨਾ ਪੰਜਾਹ ਕੁ ਹਜ਼ਾਰ ਚਾਹੀਦਾ ਅਤੇ ਬਾਕੀ ਨਾ ਖਰਚੇ ਪਾਣੀ ਵਾਸਤੇ।
ਪੰਜਾਹ ਹਜ਼ਾਰ? ਚੱਲ ਕੋਈ ਗੱਲ ਨਹੀਂ, ਤੂੰ ਫਿਕਰ ਨਾ ਕਰ, ਮੈਂ ਕਰਦਾ ਪੈਸਿਆਂ ਦਾ ਇੰਤਜ਼ਾਮ। ਹੋਰ ਤਾਂ ਠੀਕ ਠਾਕ ਆ ਨਾ?
ਹਾਂ ਹਾਂ ਠੀਕ ਹੈ।
ਮੇਰੀ ਗੱਲ ਸੁਣ, ਮਨ ਲਾ ਕੇ ਪੜ੍ਹਾਈ ਕਰੀਂ, ਇਹ ਕੋਰਸ ਤੂੰ ਪਾਸ ਕਰਨਾ ਹੀ ਕਰਨਾ ਗਾ, ਕੁਛ ਵੀ ਹੋ ਜੇ। ਮੈਂ ਕਰਦਾ ਪੈਸਿਆਂ ਦਾ ਇੰਤਜ਼ਾਮ।
ਹਾਂ ਠੀਕ ਹੈ, ਤੁਸੀਂ ਪੈਸਿਆਂ ਦਾ ਇੰਤਜ਼ਾਮ ਕਰੋ ਅਤੇ ਮੈਂ ਆਪਦੀ ਪੜ੍ਹਾਈ ਕਰਦੀ ਹਾਂ।
ਠੀਕ ਆ।
ਠੀਕ ਹੈ।